ਸਤਿ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸੂਈ ਧਾਗਾ ਬੁਟੀਕ ਦੇ ਵਿੱਚ। ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਇਸ ਤਰ੍ਹਾਂ ਦਾ ਜਿਹੜਾ ਬੁਲੀਅਨ rose ਆ ਉਹ ਕਿੱਦਾਂ ਬਣਾਉਂਦੇ ਆ, ਠੀਕ ਹੈ ਜੀ। ਇਸ ਦੇ ਲਈ ਆਪਾਂ ਇਸ ਤਰ੍ਹਾਂ ਆਪਾਂ ਪਹਿਲਾਂ ਹੀ ਜਿਹੜੀਆਂ ਪੱਤੀਆਂ ਬਣਾ ਲਈਆਂ ਨੇ ਤੇ ਇਹਦੇ ਲਈ ਜਿਹੜਾ ਆਪਾਂ ਥ੍ਰੈਡ ਆ ਜਿਹੜਾ ਯੂਜ਼ ਕਰ ਰਹੇ ਹਾਂ ਉਹ ਇਹ ਰੰਗੋਲੀ ਦਾ ਗਾ, ਠੀਕ ਹੈ ਜੀ। ਤੁਸੀਂ ਕੋਈ ਵੀ ਕਲਰ ਲੈ ਸਕਦੇ ਹੋ ਤੇ ਜੋ ਜਿਹੜਾ ਮੈਂ ਸੂਟ ਤਿਆਰ ਕਰ ਰਹੀ ਹਾਂ ਉਸ ਦੇ ਇਸ ਕਲਰ ਦੇ ਆਪਾਂ ਨੇ ਰੋਜ਼ਿਸ ਬਣਾਏ ਨੇ, ਠੀਕ ਹੈ ਜੀ। ਤੇ ਆਪਾਂ ਇਹ ਵਾਲੀ ਸੂਈ ਲੈ ਰਹੇ ਹਾਂ, ਠੀਕ ਹੈ। ਤੇ ਹੁਣ ਆਪਾਂ ਨੋਟ ਲਗਾਉਣ ਤੋਂ ਬਾਅਦ ਤੇ ਇਹ ਆਪਣਾ ਜਿਹੜਾ ਸਰਕਲ ਆਪਾਂ ਪਹਿਲਾਂ ਲਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਸਰਕਲ ਤੁਸੀਂ ਕੋਈ ਵੀ ਕੁਆਇਨ ਜਾਂ ਸਕੇਲ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਿਹੜੀ ਕਿ ਤੁਸੀਂ ਬੁੱਕ ਸ਼ਾਪ ਤੋਂ ਲੈ ਸਕਦੇ ਹੋ, ਤੇ ਠੀਕ ਹੈ ਜੀ। ਉਹਦੇ ਨਾਲ ਆਪਾਂ ਸਰਕਲ ਬਣਾ ਲਿਆ ਤੇ ਇਹਦੇ ਵਿੱਚ ਨਾ ਆਪਾਂ ਸੈਂਟਰ ਦੇ ਵਿੱਚ ਇਸ ਤਰ੍ਹਾਂ ਦੋ ਲਾਈਨਾਂ ਲਗਾ ਲੈਣੀਆਂ, ਠੀਕ ਹੈ ਜੀ। ਹੌਲੀ ਹੌਲੀ ਵਿਜ਼ੀਬਲ ਹੋਣਗੀਆਂ, ਠੀਕ ਹੈ। ਇਸ ਤਰ੍ਹਾਂ ਜਿੱਦਾਂ ਤੁਸੀਂ ਹੁਣ ਦੇਖ ਸਕਦੇ ਹੋ, ਇਹ ਲਾਈਨਾਂ ਲਗਾ ਕੇ, ਠੀਕ ਆ, ਆਪਾਂ ਇਹ ਹੀਟ ਟ੍ਰੇਸੇਬਲ ਪੈਨ ਜਿਹੜਾ ਯੂਜ਼ ਕਰ ਰਹੇ ਹਾਂ। ਤੇ ਇਹਦੇ ਨਾਲ ਕੀ ਆ ਕਿ ਜਦੋਂ ਆਪਾਂ ਡਿਜ਼ਾਈਨ ਬਣਾ ਲਿਆ ਤਾਂ ਇਹਨੂੰ ਪ੍ਰੈਸ ਦੇ ਨਾਲ ਜਾਂ ਡਰਾਇਰ ਦੇ ਨਾਲ ਇਸ ਨੂੰ ਆਸਾਨੀ ਦੇ ਨਾਲ ਰਿਮੂਵ ਕਰ ਸਕਦੇ ਹਾਂ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਆ ਲਾਈਨ ਲਗਾਈ ਸੀ ਇਹਨੂੰ ਇੱਧਰ ਦੀ ਕੱਢ ਕੇ ਤੇ ਤੁਸੀਂ ਦੇਖੋਗੇ ਆਹ ਲਾਈਨ ਤੋਂ ਆਹ ਐਂਡ ਪੁਆਇੰਟ ਤੇ ਇੱਥੇ ਫੇਰ ਆਪਾਂ ਸੂਈ ਕੱਢ ਲਾਂਗੇ, ਠੀਕ ਹੈ, ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਹਲਕੇ ਹੱਥ ਨਾਲ ਹੀ ਜਿਹੜੀ ਆ ਸਰਕਲ ਬਣਾਉਣੇ ਆਗੇ, ਜਿਹੜੇ ਉੱਤੋਂ ਦੀ ਵਲ ਪਾਉਣੇ ਹੈਗੇ, ਠੀਕ ਹੈ। ਇੰਨੇ ਕੁ ਵਲ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਵੀ ਜਿਹੜੇ ਇਹ ਵਲ ਨੇ ਜਿਹੜਾ ਸਾਡਾ ਨਿਸ਼ਾਨ ਆ ਉਹਨੂੰ ਕਵਰ ਕਰਦਾ ਹੋਵੇ, ਠੀਕ ਹੈ। ਇਸ ਤਰ੍ਹਾਂ ਇਹਨੂੰ ਆਪਾਂ ਪਕੜ ਕੇ ਤੁਸੀਂ ਆਸਾਨੀ ਦੇ ਨਾਲ ਦੇਖੋ ਇਸ ਤਰ੍ਹਾਂ ਇਹ ਬਣ ਗਿਆ। ਹੁਣ ਸੇਮ ਹੀ ਆਪਾਂ ਦੂਸਰਾ ਜਿਹੜਾ ਨਿਸ਼ਾਨ ਲਗਾਇਆ ਸੀਗਾ ਉੱਥੇ ਆਪਾਂ ਕੱਢ ਲਾਂਗੇ, ਠੀਕ ਹੈ ਜੀ, ਠੀਕ ਹੈ। ਤੇ ਇਹਦੇ ਵੀ ਐਂਡ ਪੁਆਇੰਟ ਤੇ ਲਾ ਕੇ ਤੇ ਇੱਧਰ ਦੀ ਆਪਾਂ ਜਿਹੜੀ ਸੂਈ ਕੱਢ ਲਾਂਗੇ ਤੇ ਫੇਰ ਇਹਨੂੰ ਇਸ ਤਰ੍ਹਾਂ ਉਠਾ ਕੇ, ਠੀਕ ਹੈ ਜੀ। ਹੁਣ ਇਹ ਆਪਣੇ ਉਨੇ ਇੱਕ ਬਲ ਹੋ ਗਿਆ ਜਿਹੜੀ ਆਪਣੇ ਕਵਰ ਆ ਸਪੇਸ ਆ ਉਹਨੂੰ ਕਵਰ ਕਰ ਸਕਦਾ, ਠੀਕ ਹੈ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਇਹਨੂੰ ਇੱਧਰ ਦੀ ਦੇਖੋ ਜੀ, ਫੇਰ ਆਪਾਂ ਇਸ ਤਰ੍ਹਾਂ ਇਸ ਤਰ੍ਹਾਂ ਲਗਾਵਾਂਗੇ, ਠੀਕ ਹੈ ਜੀ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਫਿਰ ਜਿਹੜਾ ਇਹ ਸੂਈ ਨੂੰ ਆਪਾਂ ਇਸ ਤਰ੍ਹਾਂ ਕੱਢ ਲਾਂਗੇ। ਇਹਨੂੰ ਜ਼ਿਆਦਾ ਮਤਲਬ ਟਾਈਟ ਨਹੀਂ ਕਰਨਾ ਹੈਗਾ, ਜਿਹੜੇ ਆਪਾਂ ਵਲ ਪਾਵਾਂਗੇ ਜਦੋਂ ਆਪਾਂ ਜ਼ਿਆਦਾ ਟਾਈਟ ਕਰ ਲੈਂਦੇ ਹਾਂ ਤਾਂ ਜਿਹੜੀ ਸੂਈ ਆਪਣੀ ਉਹ ਵਲਾਂ ਦੇ ਵਿੱਚ ਦੀ ਲੰਘਦੀ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਹਲਕੇ ਹੱਥ ਦੇ ਨਾਲ ਵਲ ਪਾ ਸਕਦੇ ਹਾਂ, ਠੀਕ ਹੈ। ਇੰਨਾ ਕੁ ਆਪਾਂ ਨੂੰ ਪਤਾ ਲੱਗ ਰਿਹਾ ਵੀ ਇੰਨੀ ਕੁ ਆਪਣੀ ਜਿਹੜੀ ਸਪੇਸ ਉਹ ਕਵਰ ਹੋ ਜੂਗੀ, ਠੀਕ ਹੈ ਜੀ। ਇਸ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹਨੂੰ ਦੱਬ ਲਓ, ਠੀਕ ਹੈ। ਇੱਦਾਂ ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਫੇਰ
ਇੱਕ।
ਮੇਰਾ ਹੱਥ ਦੁਖਣ ਲੱਗ ਗਿਆ। ਇਸ ਤਰ੍ਹਾਂ ਇੱਧਰ ਨੂੰ ਕਰਕੇ ਪਾਵਾਂਗੇ। ਇਸ ਤੋਂ ਬਾਅਦ ਨਾ ਆਪਾਂ ਚਾਰੇ ਸਾਈਡਾਂ ਤੋਂ ਫਿਰ ਇੱਧਰ ਨੂੰ ਪਾਵਾਂਗੇ, ਫਿਰ ਇੱਥੋਂ ਤੱਕ ਫਿਰ ਲੈ ਕੇ ਆਵਾਂਗੇ, ਠੀਕ ਹੈ। ਆਪਾਂ ਸਾਰੇ ਵਲ ਪਾ ਲੈਣੇ ਆ, ਠੀਕ ਹੈ। ਇਸ ਤਰ੍ਹਾਂ ਫਿਰ ਤੋਂ ਸੂਈ ਆਪਾਂ ਨੇ ਕੱਢ ਲੈਣੀ ਆ। ਉਸੇ ਤਰ੍ਹਾਂ ਹੀ ਆਪਾਂ ਨੇ ਹੌਲੀ ਹੌਲੀ ਵਲ ਪਾ ਕੇ ਜਿਹੜੀ ਉਹ ਆਪਣੀ ਸਪੇਸ ਨੂੰ ਕਵਰ ਕਰਦੇ ਹੋਣ ਉਨੇ ਕੁ ਆਪਾਂ ਵਲ ਪਾ ਲੈਣੇ ਆ, ਠੀਕ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਸੋਹਣੇ ਜਿਹੜੇ ਬਰਡਸ ਇਹਦੇ ਬਣ ਰਹੇ ਨੇ, ਹੈ ਨਾ, ਜਿਵੇਂ ਆਪਾਂ ਕਹਿ ਦਈਏ ਪੈਟਲਸ ਇਹਦੀਆਂ ਬਣ ਰਹੀਆਂ ਨੇ, ਠੀਕ ਹੈ। ਇਸੇ ਤਰ੍ਹਾਂ ਹੀ ਆਪਾਂ ਹੁਣ ਅਗਲਾ ਕੱਢ ਲਾਂਗੇ ਇਸ ਤਰ੍ਹਾਂ, ਹੈ ਨਾ, ਠੀਕ ਹੈ। ਹੁਣ ਇੱਦਾਂ ਹੀ ਆਪਾਂ ਐਂ ਨੂੰ ਕਰ ਲਾਂਗੇ ਤੇ ਹੁਣ ਜਿਹੜਾ ਲਾਸਟ ਵਾਲਾ ਇੱਧਰ ਦੀ ਕਰ ਦਿਆਂਗੇ, ਠੀਕ ਹੈ। ਇੱਥੇ ਜਿੱਥੇ ਆਪਾਂ ਨੇ ਸੂਈ ਕੱਢੀ ਹੋਈ ਹੈ, ਪਹਿਲਾਂ ਧਾਗਾ ਦਿਖ ਰਿਹਾ ਤੁਹਾਨੂੰ, ਠੀਕ ਹੈ ਜੀ। ਬਸ ਵਲ ਤੁਸੀਂ ਗਿਣ ਕੇ ਪਾਉਣਾ ਚਾਹੋ ਗਿਣ ਕੇ ਵੀ ਪਾ ਸਕਦੇ ਹੋ, ਅਦਰਵਾਈਜ਼ ਤੁਸੀਂ ਇੱਕ ਆਈਡੀਆ ਜਿਹਾ ਰੱਖੋ ਕਿ ਜਿੰਨੀ ਕੁ ਤੁਹਾਡੀ ਸਪੇਸ ਆ ਉਨੀ ਕੁ ਸਪੇਸ ਨੂੰ ਆ ਜਿਹੜੇ ਵਲ ਜਿਹੜੇ ਤੁਹਾਡੇ ਕਵਰ ਕਰਦੇ ਹੋਣ, ਠੀਕ ਹੈ। ਠੀਕ ਹੈ ਜੀ। ਹੁਣ ਅੱਗੇ ਜਿਹੜਾ ਹੁਣ ਇਹ ਛੋਟਾ ਬਣਿਆ ਹਲੇ, ਤੇ ਇਸ ਤੋਂ ਆਪਾਂ ਹੋਰ ਅੱਗੇ ਵਧਾਉਣਾ ਗਾ, ਤੇ ਇਹਨੂੰ ਇਸੇ ਤਰ੍ਹਾਂ ਹੀ ਆਪਾਂ ਕਰਦੇ ਕਰਦੇ ਜਿਹੜਾ ਸਾਰਾ ਜਿਹੜਾ ਫੁੱਲ ਹੈ ਬਣਾ ਲੈਣਾ ਗਾ, ਠੀਕ ਹੈ। ਇਹਨੂੰ ਆਪਾਂ ਅੰਦਰਲੀ ਸਾਈਡ ਹੀ ਕੱਢਾਂਗੇ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਨਾ ਨਿੱਕਾ ਜਿਹਾ ਕਿੰਨਾ ਸੋਹਣਾ ਆਪਣਾ ਜਿਹੜਾ ਛੋਟਾ ਜਿਹਾ ਜਿਹੜਾ ਇਹ rose ਜਿਹੜਾ ਬਣ ਗਿਆ। ਤੇ ਇਹਨੂੰ ਜੇ ਹੋਰ ਵੱਡਾ ਕਰਨਾ ਗਾ, ਦੇਖੋ ਨਾ ਆਪਾਂ ਇਹਨੂੰ ਥੋੜ੍ਹਾ ਜਿਹਾ ਹੋਰ ਵੱਡਾ ਕਰਾਂਗੇ ਤਾਂ ਇਸੇ ਤਰ੍ਹਾਂ ਹੀ ਹੈ ਨਾ ਜਿਹੜੀਆਂ ਆਹ ਦੋ ਪੈਟਲਸ ਨੇ ਇਹਦੇ ਇੱਥੋਂ ਇੱਥੋਂ ਸ਼ੁਰੂ ਕਰਕੇ ਆਪਾਂ ਦੂਸਰੀ ਦੇ ਅੱਗੇ ਤੱਕ ਲੈ ਕੇ ਜਾਵਾਂਗੇ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਹਦੇ ਇੱਥੋਂ ਤੱਕ ਕੱਢ ਲਿਆ ਤੇ ਇਸ ਤਰ੍ਹਾਂ ਹੀ ਆਪਾਂ ਉਸੇ ਤਰ੍ਹਾਂ ਜਿਹੜਾ ਇਹ ਵਲ ਪਾਵਾਂਗੇ, ਠੀਕ ਹੈ।
ਤੁਸੀਂ ਹਾਲੇ ਜੇ ਸਿੱਖ ਰਹੇ ਹੋ ਤਾਂ ਜਿਹੜਾ ਇਹ ਧਾਗਾ ਭਾਵੇਂ ਛੋਟਾ ਲੈ ਲਓ ਤੁਸੀਂ, ਹੈ ਨਾ, ਦੋ ਵਾਰੀ ਇਹਨੂੰ ਯੂਜ਼ ਕਰ ਸਕਦੇ ਹੋ। ਮੈਂ ਥੋੜ੍ਹਾ ਜਿਹਾ ਵੱਡਾ ਮਤਲਬ ਲਿਆ ਕਿ ਇੱਕੇ ਵਾਰੀ ਜਿਹੜਾ ਧਾਗਾ ਲਵਾਂ ਮੈਂ ਉਹਦੇ 'ਚ ਜਿਹੜਾ ਆਪਣਾ ਸਾਰਾ rose ਬਣ ਜੇ। ਅਦਰਵਾਈਜ਼ ਜੇ ਤੁਹਾਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਤੁਸੀਂ ਜਿਹੜਾ ਧਾਗਾ ਛੋਟਾ ਲੈ ਲਓ, ਹੈ ਨਾ। ਪਹਿਲਾਂ ਛੋਟੇ ਛੋਟੇ ਉਹ ਬਰਡਸ ਬਣਾਉਣੇ ਸਿੱਖ ਲਓ, ਹੈ ਨਾ। ਇੱਦਾਂ ਆਪਾਂ ਕਿੱਦਾਂ ਇਹ ਵਲ ਪਾ ਕੇ ਇਹਦੇ ਵਿੱਚ ਦੀ ਸੂਈ ਕੱਢਣੀ ਆ, ਉਹ ਬਣਾਉਣੇ ਸਿੱਖ ਲਓ ਤੁਸੀਂ। ਇਹ ਦੇਖੋ, ਇਹ ਲੂਜ਼ ਨੇ, ਠੀਕ ਹੈ ਜੀ। ਅਤੇ ਜੇ ਤੁਸੀਂ ਲੂਜ਼ ਰੱਖੋਗੇ ਤਾਂ ਹੀ ਇਹ ਇਹਦੇ ਵਿੱਚ ਦੀ ਸੂਈ ਆਸਾਨੀ ਨਾਲ ਨਿਕਲ ਸਕਦੀ ਹੈ। ਅਦਰਵਾਈਜ਼ ਜੇ ਤੁਸੀਂ ਜ਼ਿਆਦਾ ਟਾਈਟ ਕਰ ਦੋਗੇ ਤਾਂ ਜਿਹੜੀ ਸੂਈ ਆ ਉਹ ਮਤਲਬ ਨਿਕਲਣ ਦੇ ਵਿੱਚ ਦਿੱਕਤ ਆਉਂਦੀ ਆ, ਹੈ ਨਾ। ਤੁਸੀਂ ਚੈੱਕ ਕਰ ਸਕਦੇ ਹੋ ਵੀ ਇੰਨੇ ਕੁ ਵਲ ਇਨਫ ਨੇ, ਹੈ ਨਾ। ਅਗਰ ਤੁਹਾਨੂੰ ਘੱਟ ਲੱਗਦੇ ਆ ਤਾਂ ਤੁਸੀਂ ਹੋਰ ਵੀ ਪਾ ਲਓ, ਠੀਕ ਹੈ। ਇਸ ਤਰ੍ਹਾਂ ਇਸੇ ਤਰ੍ਹਾਂ ਕਰਦੇ ਕਰਦੇ ਆਪਾਂ ਨਾ ਵਲ ਪਾ ਪਾ ਕੇ ਅਤੇ ਆਪਾਂ ਜਿਹੜਾ ਸਾਰਾ ਜਿਹੜਾ rose ਬਣਾ ਲਾਂਗੇ, ਠੀਕ ਹੈ ਜੀ। ਇਸ ਤੋਂ ਅੱਗੇ ਇੱਦਾਂ ਹੀ, ਹੈ ਨਾ। ਹੁਣ ਜਿਹੜੀ ਆਪਣੀ ਐਂਡ ਵਾਲੀ ਆ ਇਹ ਰਹਿੰਦੀ ਹੈ, ਮੈਨੂੰ ਲੱਗਦਾ ਜੀ ਧਾਗਾ ਆਪਣਾ ਛੋਟਾ ਰਹਿ ਗਿਆ ਥੋੜ੍ਹਾ ਜਿਹਾ। ਚਲੋ ਟਰਾਈ ਕਰਦੇ ਹਾਂ, ਜੇ ਬਣਦਾ ਨਹੀਂ ਫਿਰ ਆਪਾਂ ਨੋਟ ਲਾ ਕੇ। ਧਾਗਾ ਆਪਣਾ ਛੋਟਾ ਰਹਿ ਗਿਆ, ਕੋਈ ਗੱਲ ਨਹੀਂ, ਸੋ ਆਪਾਂ ਹੋਰ ਲੈ ਲਾਂਗੇ, ਠੀਕ ਹੈ। ਆਪਾਂ ਦੇਖਿਆ ਠੀਕ ਹੈ ਜੀ, ਹੁਣ ਆਪਣੀ ਜਿਹੜੀ ਐਂਡ ਵਾਲੀ ਪੈਟਲ ਉਹ ਰਹਿ ਗਈ ਹੈ ਤੇ ਇਸੇ ਤਰ੍ਹਾਂ ਹੀ ਆਪਾਂ ਉਹਨੂੰ ਬਲ ਦੇ ਕੇ, ਕਿਉਂਕਿ ਪਹਿਲਾਂ ਵਾਲਾ ਆਪਣਾ ਧਾਗਾ ਜਿਹੜਾ ਛੋਟਾ ਰਹਿ ਗਿਆ ਸੀਗਾ, ਠੀਕ ਹੈ, ਆਪਾਂ ਨਵਾਂ ਲੈ ਲਿਆ। ਤੇ ਇਸੇ ਤਰ੍ਹਾਂ ਹੀ ਤੁਸੀਂ ਹਲਕੇ ਹੱਥ ਨਾਲ ਜਿਹੜੀ ਆ ਬਲ ਪਾ ਲੈਣੀ ਹੈ ਤੇ ਇੱਦਾਂ ਹੀ, ਠੀਕ ਹੈ। ਦੇਖੋ ਜੀ, ਹੁਣ ਆਪਣਾ ਬਹੁਤ ਹੀ ਸੋਹਣਾ ਜਿਹੜਾ ਬੁਲੀਅਨ ਦਾ rose ਆ ਜਿਹੜਾ ਬਣ ਕੇ ਉਹ ਰੈਡੀ ਹੋ ਗਿਆ। ਤੁਸੀਂ ਦੇਖ ਸਕਦੇ ਹੋ ਫਿਨਿਸ਼ਿੰਗ, ਕੋਈ ਵੀ ਆਪਣਾ ਜਿਹੜਾ ਧਾਗਾ ਇੱਧਰ ਉੱਧਰ ਨਹੀਂ ਹੈਗਾ। ਠੀਕ ਹੈ ਜੀ, ਕਿੰਨਾ ਸੋਹਣਾ ਲੱਗਦਾ। ਤੇ ਉਸ ਤੋਂ ਬਾਅਦ ਆਪਾਂ ਐਂਡ ਤੇ ਇਹਦੇ ਨੀਚੇ ਜਿਹੜੀ ਆ ਗੰਢ ਲਗਾ ਦਿਆਂਗੇ ਇਸ ਤਰ੍ਹਾਂ, ਜਿੱਦਾਂ ਆਪਾਂ ਆਮ ਲਗਾਉਂਦੇ ਆਂਗੇ। ਠੀਕ ਹੈ ਜੀ, ਆਹ ਦੇਖੋ ਹੁਣ ਆਪਣਾ ਬਹੁਤ ਹੀ ਜਿਹੜਾ ਸੋਹਣਾ ਇਹ rose ਆ ਜਿਹੜਾ ਬਣ ਕੇ ਉਹ ਰੈਡੀ ਹੋ ਗਿਆ। ਧੰਨਵਾਦ ਜੀ, thank you for watching.